ਚਲਾ ਲਾ ਪਹਿਲਾਂ ਲੈ ਫੜ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭੈਣੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਭੈਣੇ? ਤੇਰਾ ਕੀ ਨਾਮ ਆ?
ਸੀਮਾ ਰਾਣੀ।
ਸੀਮਾ ਰਾਣੀ, ਕਿੱਥੇ ਰਹਿੰਦੀ ਹੈ ਭੈਣੇ ਤੂੰ?
ਮੈਂ ਰਿਸ਼ੀ ਕਨੌਲੀ, ਹੀਰਾ ਬਾਗ, ਚਾਰ ਨੰਬਰ ਗਲੀ।
ਕਿੱਥੇ, ਲੁਧਿਆਣੇ?
ਨਹੀਂ ਜੀ, ਮੰਡੀ ਨਹੀਂ ਹੈਗੀ ਪ- ਪਟਿਆਲੇ ਦੀ, ਸਨੌਰ ਲਾਗੇ।
ਸਨੌਰ ਕੋਲੇ ਪਟਿਆਲਾ?
ਹਾਂਜੀ, ਰੂਪ ਰਾਏ ਹਸਪਤਾਲ ਮੇਰੇ ਅੰਕਲ ਦਾ ਜੀ।
ਉੱਥੇ ਪਟਿਆਲੇ ਤੋਂ?
ਮੇਰੇ ਪਾਪਾ ਗੌਰਮੈਂਟ ਜੌਬ ਉਹਨਾਂ ਨੇ ਲਵਾਇਆ ਸੀਗਾ, ਫਕੀਰ ਚੰਦ ਉਹਨਾਂ ਦੇ ਘਰ, ਮਤਲਬ ਮੇਰੇ ਦਾਦਾ ਜੀ ਲੱਗੇ ਮਤਲਬ।
ਹਾਂ।
ਉਹ ਮੈਨੂੰ ਲੈਣਾ ਚਾਹੁੰਦੇ ਸੀ ਕਿ ਪਾਪਾ ਨੇ ਦੇ ਮੈਂ ਕਿਊਟ ਹੋਇਆ ਕਰਦੀ ਸੀ ਜੀ ਬਹੁਤ ਜ਼ਿਆਦਾ।
ਅੱਛਾ,
ਪਾਪਾ ਕਹਿੰਦਾ ਮੈਂ ਆਪਣੀ ਬੇਟੀ ਦੇਣੀ ਨਹੀਂ ਹੈਗੀ।
ਕੋਈ ਨਾ। ਤੇਰਾ ਨਾਂ ਕੀ ਆ?
ਸੀਮਾ ਰਾਣੀ ਜੀ।
ਸੀਮਾ ਰਾਣੀ ਭੈਣ। ਸੀਮਾ ਰਾਣੀ, ਘਰ ਦਾ ਨੰਬਰ ਨਹੀਂ ਯਾਦ ਤੈਨੂੰ?
ਸਤਨਾਮ waheguru ਜੀ। ਹਾਂਜੀ, ਅਠਾਨਵੇਂ
ਹੂੰ, ਕੀ ਕਹਿੰਦੇ
ਕੀਤਾ ਸੀ।
ਪਚਵੰਜਾ
ਉਹ? ਕੀ ਕਹਿੰਦੇ?
ਤਰਤਾਲੀ ਅਠਾਈ ਅਠਾਰਾਂ ਜੀ।
ਹਾਂ,
ਜੀਤ ਸਿੰਘ ਪਾਪਾ ਫਾਦਰ। ਮੇਰਾ ਨਾਮ ਸੀਮਾ ਰਾਣੀ।
ਇੱਥੇ ਲੁਧਿਆਣੇ ਤੋਂ ਕਿੰਨੇ ਕਿੰਨੇ ਦਿਨ ਹੋ ਗਏ ਤੈਨੂੰ ਲੁਧਿਆਣੇ 'ਚ ਘੁੰਮਦੀ ਨੂੰ?
ਮੇਰੇ ਹਸਬੈਂਡ ਦਾ ਨੰਬਰ ਐਕਚੁਅਲੀ ਮੈਨੂੰ ਦੋ ਦੋ ਹੀ ਦਿਨ ਹੋਏ ਆ।
ਕੱਲ ਵੀ ਸਾਨੂੰ ਫੋਨ ਆਇਆ ਸੀ, ਬਾਅਦ ਚ ਉੱਥੇ ਗਏ, ਤੂੰ ਲੱਭੀ ਨਹੀਂ ਭੈਣ ਸਾਨੂੰ। ਅਸੀਂ ਬਹੁਤ ਲੱਭਿਆ ਕੱਲ ਤੈਨੂੰ।
ਦੇਖੋ ਜੇ ਅਸੀਂ ਗੱਲ ਨਾ ਜੇ ਜੇ ਇੱਕ ਵਾਰ ਤੇ ਤਾਂ ਮੰਤਰੀ ਮੰਗਾਇਆ ਤਾਂ ਕਹਿੰਦੇ ਵੀ ਅਸੀਂ ਉੱਥੇ ਜਾਣਾ। ਅਸੀਂ ਕਹਿੰਦੇ ਜੀ ਅਹ ਵੀ ਜੀ ਅਹ ਜੇ ਤਾਂ ਜੀ ਐਨ ਹੁੰਦਾ, ਐਨ ਤੇ ਐਮ ਹੁੰਦਾ ਜੀ, ਕਿ ਅਸੀਂ ਗੱਲ ਬਦਲਾ ਦਿੰਦੇ ਆ ਜੀ।
ਕਿੱਥੇ ਉਹਨਾਂ ਜੀ ਐਨ ਐਮ ਉਧਰੋਂ ਹੀ ਪੜ੍ਹ ਕੇ ਤੂੰ ਦੱਸੀ ਜਾਂਦੀ ਜੀ ਐਨ ਐਮ। ਭੈਣੇ, ਪਹਿਲਾਂ ਤਾਂ ਮੇਰੀ ਗੱਲ ਸੁਣ।
ਨਹੀਂ ਜੀ ਜੀ ਮੇਰੀ ਗੱਲ ਸੁਣੋ ਜੀ।
ਚੰਗਾ ਸੀਮਾ, ਸੀਮਾ ਘਰ ਵਾਲੇ ਨਾਲ ਵੀ ਗੱਲ ਕੀਤੀ ਹੈ ਨਾ, ਉਹਨੇ ਵੀ ਜਵਾਬ ਦਿੱਤਾ।
ਜੀ ਗੁਰਮੀਤ ਸਾਡਾ ਜੀਜਾ ਜੀ, ਮਤਲਬ
ਨਹੀਂ, ਉਹਦਾ ਡੈਥ ਹੋਈ ਹੈ। ਬਨੂੜ ਤੋਂ ਹੋਈ। ਘਰ ਵਾਲਾ ਹੈ ਨਹੀਂ ਜੀ। ਘਰ ਵਾਲਾ ਹੈ ਨਹੀਂ।
ਪਾਣੀ ਵਿੱਚ ਕਿੰਨੇ ਕਰਕੇ ਹੋਈ ਬਿੰਦਰ ਫਾਰਮ ਸਰ ਨੂੰ ਪਤਾ ਜੀ ਸਾਡਾ। ਉਹ ਤੇ ਤਿੰਨ ਬੇਟੀਆਂ ਐਕਚੁਅਲੀ, ਵੈਸੇ ਪੰਜ ਬੱਚੇ ਦੀ ਮਾਂ ਸੀਗੀ, ਦੋ ਮੇਰੇ।
ਬੱਚੇ ਕਿੰਨੇ ਸੀਮਾ ਭੈਣੇ ਤੇਰੇ? ਵੱਡੀ ਬੇਟੀ ਦਾ ਕੀ ਨਾਂ ਭੈਣੇ?
ਜਾਨਵੀ ਜੀ, ਦੀਪਾਂਸ਼ੂ ਜੀ, ਜਸਨੂਰ ਜੀ।
ਦੂਜੀ ਦਾ? ਤੀਜੀ ਦਾ? ਉਹ ਕਿੱਥੇ ਨੇ ਤਿੰਨੋਂ ਬੇਟੀਆਂ ਤੇਰੀਆਂ?
ਉਹ ਚੰਡੀਗੜ੍ਹ ਤੀਹ ਸੈਕਟਰ ਮੈਂ ਮੈंने ਐਕਚੁਅਲੀ ਮੈंने ਛੱਡੀਆਂ ਸੀਗੀਆਂ ਜੀ, ਉਹਨਾਂ ਦਾ ਕੋਈ ਕਸੂਰ ਨਹੀਂ ਹੈਗਾ ਜੀ।
ਉਹ ਗੇਟ ਕੋਲ ਆ, ਗੇਟ ਕੋਲ।
ਹੈਂ ਜੀ?
ਐਕਚੁਅਲੀ ਪਾਪਾ ਕੀ ਯਾਰ ਮੇਰੇ ਜੇਠ ਭਾਜੀ ਦੀ ਗੁਰਮੀਤ ਜੀ ਪਰ ਵਿਚਾਰੇ ਉਹ ਫੈਸਲਾ ਕਰਨਾ ਔਖਾ, ਕਿਉਂਕਿ ਜਿਹੜਾ ਲੈਟਰ ਲਿਖਿਆ ਸੀਗਾ ਜੀ ਉਹ ਅਸੀਂ ਵਿੱਚੋਂ ਵਿੱਚ ਦੱਬਿਆ ਜੀ ਅਸੀਂ ਸਾਰੀ ਫੈਮਿਲੀ ਨੇ ਮਿਲ ਕੇ ਜੀ।
ਨਹੀਂ, ਹੁਣ ਤੇਰੀਆਂ ਬੇਟੀ ਤੇਰੀਆਂ ਬੇਟੀਆਂ ਕਿੱਥੇ ਆ ਹੁਣ?
ਉਹ ਤੀਹ ਸੈਕਟਰ
ਕਿਹਦੇ ਕੋਲੇ?
ਟਰਬੀਨ ਚੌਕ ਗੁਰਦੁਆਰਾ ਧਰਮਚੰਦ ਕੋਲ ਮੇਰੇ ਜੇਠ ਭਾਜੀ।
ਉਹ ਪਾਲਦੇ ਆ ਉਹਨਾਂ ਨੂੰ?
ਹਾਂਜੀ, ਮੈंने ਇੱਕ ਰੁਪਇਆ ਨਹੀਂ ਦਿੱਤਾ ਜੀ ਉਹਨਾਂ।
ਪੜ੍ਹਦੀ
ਪ੍ਰਾਈਵੇਟ ਸਕੂਲ ਪੜ੍ਹਦੇ। ਐਕਚੁਅਲੀ ਮੇਰੀ ਗੱਲ ਹੋਈ ਸੀ ਬੇਟੀ ਨਾਲ, ਬੇਟੀ ਕਹਿੰਦੀ ਮੰਮੀ ਗੋਲਡ ਕਿੱਥੇ ਆ?
ਪੜ੍ਹਦੀਆਂ ਵਾ?
ਮੈਂ ਕਿਹਾ ਬੇਟਾ ਮੈਨੂੰ ਨਹੀਂ ਪਤਾ ਹੈ ਕਿੱਥੇ ਆ। ਤਾਂ ਗੋਲਡ ਜੀ ਨੋਟਬੰਦੀ ਕਰਕੇ ਮੈਂ ਘਰ ਚੱਕ ਲਈ ਸੀ ਗੋਲਡ। ਨੋਟਬੰਦੀ ਹੋਣ ਕਰਕੇ ਫਿਰ ਪਾਪਾ ਨੇ ਥੋੜਾ ਉਹ ਕਰਦੇ ਜੀ, ਦੇਖੋ ਕਹਿੰਦੇ ਨੋਟਬੁੱਕ ਦੇ ਵਿੱਚ ਕੋਈ ਕੰਮ ਆ ਜਾਏਗੀ।
ਹੂੰ। ਪਾਪਾ ਤੇਰੇ ਕੀ ਕਰਦੇ ਨੇ?
ਮੈंने ਪਤਾ ਕਿਦਾਂ ਪਾਪਾ ਗਵਰਨਮੈਂਟ ਜੌਬ ਸੇ ਮਦੱਤਰ ਥ੍ਰੀ ਥ੍ਰੀ ਕਲਾਸ ਤੇ।
ਹੁਣ ਕਿੱਥੇ ਨੇ? ਹੁਣ ਕਿੱਥੇ ਨੇ?
ਉਹਦੀ ਡੈਥ ਹੋ ਗਈ।
ਤੇ ਮੰਮੀ?
ਮੰਮੀ ਅਪਸੈਟ ਹੋਈ ਜੀ, ਗੀਤਾ ਨਾਗਰੀ ਅੰਬਾਲੇ ਡਾਕਟਰ ਫੈਮਿਲੀ ਮੈਂ ਰਹਿ ਰਹੀ ਹੈ ਜੀ।
ਉਹ ਅਪਸੈਟ ਹੋ ਗਏ ਮੰਮੀ?
ਉਹ ਪਹਿਲੀ ਕੁਛ ਤਾਂ ਜੀ ਮੁੰਡੇ ਮਾਇਕੇ ਮਾਰੀਆਂ ਹਰਪਾਣ ਤੋਂ ਥੋੜੇ ਅਪਸੈਟ, ਮਤਲਬ ਉਹ ਤਾਂ ਭਾਈ ਨਾ ਜੀ ਕਰਨਾਟਕਾ ਗਿਆ ਤਾ ਜੀ ਇੱਕ ਪ੍ਰਕਾਸ਼।
ਤੇਰੇ ਭਰਾ ਕਿੰਨੇ ਭੈਣੇ?
ਮੇਰੀ ਗੱਲ ਸੁਣੋ ਜੀ, ਫਿਰ ਉਹਨਾਂ ਕੀ ਵਜ੍ਹਾ ਤੇ ਮੇਰੀ ਮੰਮੀ, ਪੈਸਾ ਤਾਂ ਬਹੁਤ ਆਇਆ ਲੇਕਿਨ ਮੇਰੇ ਪਾਪਾ ਨੇ ਕਿਹੜਾ ਪੈਸਾ ਖਾਇਆ।
ਹੂੰ।
ਮੇਰੀ ਮੰਮੀ ਵਿਚਾਰੀ ਦਿਮਾਗੀ ਹੋ ਜਾਂਦੀ ਹੈ ਜੀ, ਗੋਰੀ ਮੇਰੇ ਵਰਗੀ ਅੰਗਰੇਜ਼ਣ ਆ ਜੀ ਉਹ।
ਐ ਨੂੰ ਹੋਇਓ ਥੋੜਾ, ਉਰੇ ਨੂੰ ਉਰੇ ਨੂੰ ਹੋ ਜਾਓ, ਇੱਥੇ ਕਾ ਜਾਓ, ਇੱਥੇ ਕਾ ਜਾਓ।
ਮੇਰੇ ਪਾਪਾ ਮੇਰੇ ਪਾਪਾ ਕਾਲਾ ਵੈਸੇ ਬਿਲਕੁਲ, ਲੇਕਿਨ ਉਹ ਕੋਟਲੇ ਪਿੰਡ ਦਾ ਜੀ।
ਅੱਛਾ, ਤੇਰੇ
ਸਨੌਰ ਜੀ ਉਹਨੇ ਚੌਥਾ ਪੁੱਤ ਮੰਨਿਆ ਗਿਆ ਤਾਂ ਜੀ।
ਹੂੰ
ਫਕੀਰ ਚੰਦ ਦੇ ਘਰ ਮੇਰੇ ਉੱਥੇ ਦਾ ਸਿਖਾਣਾ, ਮੈਨੂੰ ਬਹੁਤ ਪਿਆਰ ਮਿਲਦਾ ਸੀ। ਉਹ ਕਹਿੰਦੇ ਤੂੜੀ ਚੱਕਣੀ ਆ, ਕਹਿੰਦਾ ਕਹਿੰਦਾ ਦਵਾਈ ਮੈਂ ਦਿੰਦਾ, ਕਹਿੰਦਾ ਮੇਰੇ ਅੰਕਲ ਜੀ।
ਕਿੰਨੇ ਭੈਣ ਭਰਾ ਤੁਸੀਂ?
ਅਸੀਂ ਪੰਜ ਭੈਣ ਭਾਈ ਆ ਜੀ, ਤਿੰਨ ਭੈਣਾਂ ਜੀ, ਦੋ ਭਰਾ ਨੇ, ਇੱਕ ਵੱਡਾ ਸਭ ਤੋਂ, ਇੱਕ ਸਭ ਤੋਂ ਛੋਟਾ ਜੀ।
ਹੂੰ ਦੂਜੀਆਂ ਭੈਣਾਂ ਕਿੱਥੇ ਨੇ ਤੇਰੀਆਂ ਵਿਆਹੀਆਂ?
ਕਰਮਜੀਤ ਅੰਬਾਲੇ ਆ ਜੀ, ਜਿਹੜੀ ਸੋਨੀ ਰਾ ਸੋਨੀ ਕਹਿੰਦੇ, ਸੋਨੀਆ ਬਣ ਗਈ ਹੁਣ ਤਾਂ ਜੀ, ਸੋਨੀਆ ਗਾਂਧੀ।
ਹੂੰ
ਇਹ ਜੀ ਭਗੌਰੇ ਦੇ ਲਵੇ ਕਾਣੀ ਪਿੰਡ ਕਹਿੰਦੇ ਲੱਗੀ, ਪਰੀਆਂ ਦੇ ਪਿੰਡ ਕਹਾਂਗੇ ਸੀ। ਉਹ ਕੁਲਵੰਤ ਜੁੱਤੀਆਂ ਦੀ ਕੰਪਨੀ ਹੈ ਜੀ, ਇੱਕ ਰਾਜਪੁਰਾ ਹੁੰਦੀ ਸੀ ਪਹਿਲਾਂ, ਹੁਣ ਅੰਬਾਲੇ ਚਲੀ ਗਈ। ਐਕਚੁਅਲੀ ਵਾਂ ਜੌਬ ਕਰਦੇ ਨੇ।
ਓਕੇ, ਤਿੰਨੋਂ ਭੈਣਾਂ ਤੇਰੀਆਂ ਸੈਟਲ ਆ। ਤੇ ਭਰਾ ਤੇਰੀ
ਹਾਂਜੀ। ਭਰਾ ਮੇਰੇ ਇੱਕ ਛੋਟਾ ਜੀ, ਉਹ ਸਨੌਰ ਦਾ ਕੋਈ ਬਿਜਲੀ ਵਾਲਾ ਹੈਗਾ ਆਪਣੇ ਕਮੋਜ ਆ। ਉਹ ਕਹਿੰਦੇ ਵੀ ਕਹਿੰਦਾ ਬੱਚੇ ਬੜੇ ਬੜੇ ਟੈਂਟਰ ਪੜਦਾ ਜੀ ਉਹ ਵੀ, ਜਿਸ ਤਰ੍ਹਾਂ ਪੈਲਸ ਹੋਈ, ਮਤਲਬ ਮਤਲਬ ਕਹਿੰਦੇ ਬੜੇ ਬੜੇ ਠੇਕੇ, ਮਤਲਬ ਚਾਰ ਪੰਜ ਮੁੰਡੇ ਹੁੰਦੇ ਆ, ਉਹਨਾਂ ਉਹਨਾਂ ਨਾਲ ਖੁਸ਼ ਰਹਿੰਦਾ ਉਹ। ਇਸ ਕਰਕੇ ਉਹ ਘਰ ਨਹੀਂ ਰਹਿੰਦਾ ਹੈਗਾ, ਉਹ ਕੰਮ ਕਰਦਾ। ਹੁਣ ਵੀ ਤਾਲੇ ਲੱਗੇ ਹੋਣੇ ਜੀ ਮੇਰੇ ਘਰ, ਕਿਉਂਕਿ ਉਹ ਪਿੱਛੇ ਸੱਤ ਵਜੇ ਨਹੀਂ ਜੀ, ਕੁਮਾਰ ਆ ਜੀ।
ਉਹ ਮੈਰਿਡ ਆ ਭਰਾ ਤੇਰਾ? ਤੇ ਵੱਡਾ ਭਰਾ ਵਿਆਹ
ਐਕਚੁਅਲੀ ਉਹਨਾਂ ਦੀ ਜੀ ਮੈਨੂੰ ਪਤਾ ਹੈ ਜੀ, ਸੱਚੀ ਗੱਲ ਕਹਿਣੀ ਆ, ਕੋਈ ਅੰਬਾਲੇ ਕੋਈ ਚੂੜੀ ਚੂੜੀ ਕਹਿੰਦੇ ਆ ਜੀ, ਕਹਿੰਦੇ ਉਹਦੀ ਲਾਈਫ ਹੈ।
ਨਹੀਂ? ਐ ਨਹੀਂ ਬੋਲਣਾ।
ਨਹੀਂ ਜੀ ਮੈਂ ਹਾਂਜੀ, ਵੱਡੇ ਦਾ ਹੋਇਆ, ਛੋਟੇ ਦਾ ਨਹੀਂ ਹੋਇਆ।
ਤੇਰੇ ਭਰਾ ਦਾ ਵਿਆਹ ਹੋਇਆ ਵੱਡੇ ਦਾ? ਉਹਦੇ ਕਿੰਨੇ ਬੱਚੇ ਆ?
ਉਹਦੇ ਐਕਚੁਅਲੀ ਦੋ ਬੇਟੇ ਨੇ। ਉਹਦੇ ਦੋ ਥੋੜਾ ਵਿਆਹ ਹੋਇਆ ਸੀਗਾ, ਸਨੌਰੀ ਅੱਡੇ, ਇੱਕ ਸ਼ਾਹ ਸ਼ਾਹਬਾਦ।
ਹੁਣ ਤੁਹਾਡੀ ਇਹਨਾਂ ਦੇ ਭਰਾ ਨਾਲ ਗੱਲ ਹੋਈ ਸੀ?
ਮੇਰੇ ਭਰਾ ਦੀ ਡੈਥ ਹੋ ਗਈ ਜੀ
ਹਾਂਜੀ, ਮੇਰੀ ਹੋਈ।
ਕੀ ਕਹਿੰਦਾ ਭਰਾ?
ਕਰਮਚੰਦ ਕਰਮਚੰਦ ਜੀ।
ਭਰਾ ਨਹੀਂ ਸੀ ਇਹਨਾਂ ਦੇ, ਕੋਈ ਬਜ਼ੁਰਗ ਬੋਲਦਾ ਸੀ ਘਰੋਂ, ਆਪ ਹੀ ਮਿਲਾਇਆ ਸੀ ਇਹਨੇ ਨੰਬਰ।
ਇਹ ਨੰਬਰ ਆਪੇ ਹੀ ਮਿਲਾਇਆ ਸੀ ਜੀ, ਅਸੀਂ ਤਾਂ ਇਹਨੂੰ ਫੜਾਇਆ।
ਉਹ ਕੀ ਕਹਿੰਦੇ, ਉਹ ਕੀ ਲੱਗਦੇ ਸੀ?
ਉਹ ਕਹਿੰਦੇ ਅਸੀਂ ਇਹਨਾਂ ਦੇ ਕੌਣ ਸੀਗਾ ਉਹ?
ਮੈਨੂੰ ਕੀ ਪਤਾ ਜੀ, ਮੈਂ ਤਾਂ ਫੋਨ ਨੰਬਰ
ਨਹੀਂ, ਨੰਬਰ ਮਿਲਾਇਆ ਸੀ ਇਹਨੇ।
ਨਹੀਂ ਨਹੀਂ, ਜਦੋਂ ਨੰਬਰ ਮਿਲਾਇਆ ਸੀ ਉਹ ਕੌਣ ਬੋਲਦੀ ਸੀ?
ਤੁਸੀਂ ਪੁੱਛਿਆ ਨਹੀਂ ਸੀ?
ਕਰਮਜੀਤ ਹੋਣੀ ਜੀ ਮੇਰੀ ਭੈਣ।
ਆਹ ਘਰ ਆਹੋ ਉਹ ਸੀ। ਉਹ ਕਹਿੰਦੇ ਅਸੀਂ ਨਾ ਕਈ ਵਾਰੀ ਛੱਡ ਕੇ ਜਾਈਦਾ ਨਾ ਇਹਨੂੰ, ਅਸੀਂ ਮੰਨ ਕੇ ਤਾਂ ਰੱਖ ਨਹੀਂ ਸਕਦੇ।
ਅੰਬਾਲੇ ਤੇ ਜੀ ਡਾਕਟਰ ਮੋਹਨ, ਮੇਰੇ ਡੈਡੀ ਦਾ ਨਾਮ ਸ਼੍ਰੀ ਰਾਮ ਲਾਲ ਆ ਤੇ ਉਹਦਾ ਮੋਹਨ ਲਾਲ ਆ ਸਹੁਰੇ ਦਾ ਨਾਮ।
ਕਹਿੰਦੇ ਕਹਿੰਦੀ ਇਹ ਲੜਾਈ ਝਗੜਾ ਕਰਕੇ ਨਾ ਮਾਰ ਕੁਟਾਈ ਕਰਕੇ ਭੱਜ।
ਗੀਤਾ ਨਗਰੀ ਜੜੌਦ ਵਾਲੇ ਰਸਤੇ ਪਾ ਕੋਠੀ ਹੈ ਜੀ ਸਾਡੀ। ਨੰਬਰ ਲਾ
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅਸੀਂ ਖੜੇ ਹਾਂ ਜੀ ਲੁਧਿਆਣੇ ਬੱਸ ਸਟੈਂਡ ਤੇ।
ਦੇ।
ਬੱਸ ਸਟੈਂਡ ਦੇ ਸਾਹਮਣੇ ਜਮਲਾ ਚੌਕ 'ਚ,
ਜਮਲਾ
ਜਮਲਾ ਪਾਰਕ ਦੇ ਵਿੱਚ ਖੜੇ ਆ। ਤੇ ਇੱਥੇ ਇੱਕ ਭੈਣ, ਜਿਵੇਂ ਤੁਸੀਂ ਦੇਖ ਰਹੇ ਹੋ, ਆਪਣਾ ਨਾਮ ਸੀਮਾ ਦੱਸਦੀ ਆ, ਸੀਮਾ ਦੇਵੀ,
ਸੀਮਾ ਦੇਵੀ ਰਾਣੀ ਕਿ ਦੇਵੀ
ਸੀਮਾ ਰਾਣੀ ਜੀ।
ਸੀਮਾ ਰਾਣੀ।
ਰਾਣੀ ਰਾਣੀ।
ਸਾਨੂੰ ਫੋਨ ਤੁਸੀਂ ਕੀਤਾ ਸੀ ਜੀ? ਕਿੰਨੇ ਤੁਸੀਂ ਕੀਤਾ ਜੀ?
ਮੈਂ ਕੀਤਾ ਸੀ।
ਧੰਨਵਾਦ ਤੁਹਾਡਾ ਜੀ।
ਮੈਂ ਵੀ
ਇਹ ਵੀਰੇ ਉਹਨਾਂ ਨੇ ਫੋਨ ਕੀਤਾ ਸੀ ਸਾਨੂੰ, ਵੀਡੀਓ ਬਣਾ ਕੇ ਭੇਜੀ। ਕੱਲ ਵੀ ਸਾਨੂੰ ਕਾਲ ਆਈ ਸੀ ਭੈਣ ਬਾਰੇ, ਪਰ ਜਦੋਂ ਅਸੀਂ ਜਾਣ ਦੀ ਤਿਆਰੀ ਕੀਤੀ ਤਾਂ ਭੈਣ ਉੱਥੋਂ ਅੱਗੇ ਪਿੱਛੇ ਚਲੇ ਗਏ ਤੇ ਲੱਭੇ ਨਹੀਂ ਸਾਨੂੰ। ਫਿਰ ਅਸੀਂ ਆਪਣੇ ਟੀਮ ਮੈਂਬਰ ਦੀ ਡਿਊਟੀ ਵੀ ਲਾਈ, ਪਰ ਭੈਣ ਬਾਰੇ ਕੁਝ ਵੀ ਸਾਨੂੰ ਪਤਾ ਨਹੀਂ ਲੱਗਿਆ ਕੱਲ। ਤੇ ਅੱਜ ਜਦੋਂ ਸਾਨੂੰ ਫੋਨ ਆਇਆ ਤੇ ਅਸੀਂ ਤੁਰੰਤ ਹੀ ਡਿਸੀਜਨ ਲਿਆ। ਸਾਡੇ ਹਾਲਾਂਕਿ ਟੂਰਨਾਮੈਂਟ ਚੱਲਦਾ ਸੁਪਨਿਆਂ ਦੇ ਘਰ ਵਿੱਚ, ਖੇਡਾਂ ਹੋ ਰਹੀਆਂ, ਗੇਮਾਂ, ਤੇ ਅਸੀਂ ਫਟਾਫਟ ਗੱਡੀ ਚੱਕੀ ਤੇ ਅਸੀਂ ਇੱਧਰੋਂ ਤੁਰ ਪਏ।
ਤੇ ਇਹ ਭੈਣ ਆਪਣਾ ਨੰਬਰ ਵੀ ਦੇ ਰਹੀ ਆ, ਬਾਈ ਜੀ ਉਹਨਾਂ ਨੇ ਗੱਲ ਵੀ ਕੀਤੀ ਆ ਪਰਿਵਾਰ ਨਾਲ। ਪਰਿਵਾਰ ਕਹਿੰਦਾ ਵੀ ਅਸੀਂ ਬਾਰ-ਬਾਰ ਇਹਨੂੰ ਸਾਂਭ ਨਹੀਂ ਸਕਦੇ, ਭੱਜ ਜਾਂਦੀ ਆ, ਫੜ ਕੇ ਲਿਆਉਂਦੇ ਆ।
ਐਕਚੁਅਲੀ ਜੀ ਮੈਂ ਮੋਹਾਲੀ ਤੋਂ ਅਫਸਰ ਬਣ ਕੇ ਗਈ ਸੀਗੀ। ਇਹ ਘਰ ਦੇ ਮੰਨਦੇ ਨਹੀਂ ਜੀ, ਬੱਸ 'ਚ ਮੈਨੂੰ ਛੱਡਦਾ ਪਾਗਲਖਾਨੇ 'ਚ ਬ- ਮੈਨੂੰ ਵਾਰਤਾ। ਮੈਂ ਕਹਿੰਦੀ ਦੁੱਖ ਨਿਵਾਰ ਆ। ਉਹ ਤੇ ਇੱਕ ਮੈਂ ਬੇਬੇ ਆ ਗਈ, ਕਹਿੰਦੀ ਪਾਤੀ ਹੈ, ਕਹਿੰਦੀ ਇਹ ਤਾਂ ਦੁੱਖ ਨਿਵਾਰ ਤਾਂ ਪਾਗਲਖਾਨਾ ਸੀ।
ਕਿੰਨਾ ਪੜ੍ਹੀ ਹੈ ਭੈਣੇ ਤੂੰ?
ਉਹ ਤੇ ਮੇਰਾ ਸਿਰ ਮੱਚ ਗਿਆ ਜੀ, ਮੇਰੇ ਤਾਂ ਔਖਾ ਹੋ ਗਿਆ ਜੀ। ਇੱਕ ਤਾਂ ਥੱਪੜ ਮਾਰਿਆ ਮੈਂ ਤੇ ਉੱਥੇ ਤੇਰੇ ਸੰਗਲ ਲਾ ਤੇ ਭੁੱਖੀ ਪਾਣੀ, ਮੈਂ ਤਾਂ ਜੋ ਉੱਥੇ ਨਿਕਲਾ ਬੜਾ ਔਖਾ ਆ, ਦੁੱਧ ਤੇ ਬੰਨ ਕੇ ਨਿਕਲ ਗਈ ਮੈਂ ਤਾਂ। ਮੇਰੀ ਮਾਂ ਨੂੰ ਪਤਾ ਨਹੀਂ।
ਕਿੰਨਾ ਪੜ੍ਹੀ ਹੈ ਭੈਣੇ ਸੀਮਾ ਤੂੰ?
ਮੈਂ ਅੱਠਵੀਂ ਪੇਪਰ ਨਹੀਂ ਦਿੱਤੇ ਜੀ। ਐਕਚੁਅਲੀ ਮੇਰੀ ਅੱਖਾਂ ਖਰਾਬ ਕੀਤੀ ਤਿੰਨ ਸਾਲ ਜੀ। ਇੱਕ ਪੜੋਸੀ ਆ ਜੀ, ਉਹਨੇ ਮੈਨੂੰ ਪਿਆਰ ਬਹੁਤ ਕੀਤਾ ਜੀ ਉਹਨਾਂ ਨੇ। ਪਾਪਾ ਨੇ ਸ਼ਾਦੀ ਨਹੀਂ ਕੀ ਉਸਕੇ ਸਾਥ।
ਹੈਲੋ ਹੈਲੋ,
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਭੈਣ ਜੀ।
ਹਾਂਜੀ ਹਾਂਜੀ।
ਹਾਂਜੀ, ਮੈਂ gurpreet singh ਬੋਲ ਰਿਹਾ ਜੀ ਲੁਧਿਆਣੇ ਤੋਂ ਜੀ, ਮਨੁੱਖਤਾ ਦੀ ਸੇਵਾ ਤੋਂ।
ਹਾਂਜੀ ਸਰ।
ਹਾਂਜੀ ਭੈਣ ਜੀ, ਸਾਨੂੰ ਨਾ ਇੱਕ ਭੈਣ ਮਿਲੀ ਹੈ ਸੀਮਾ ਰਾਣੀ।
ਹਾਂਜੀ।
ਇਹ ਤੁਹਾਡੇ ਕੀ ਲੱਗਦੇ ਨੇ ਜੀ?
ਸਿਸਟਰ ਲੱਗਦੀ ਸੀ।
ਅੱਛਾ, ਭੈਣ ਲੱਗਦੇ ਤੁਹਾਡੇ। ਇਹ ਭੈਣ ਜੀ ਬਹੁਤ ਹਨਾ ਅਪਸੈਟ ਆ, ਤੁਹਾਨੂੰ ਵੀ ਪਤਾ, ਠੀਕ ਨਹੀਂ ਵਿਚਾਰੇ। ਕੱਲ ਵੀ ਲੁਧਿਆਣੇ ਸ਼ਹਿਰ ਦੀਆਂ ਸੜਕਾਂ ਤੇ ਘੁੰਮਦੇ ਸੀਗੇ, ਅੱਜ ਵੀ ਸੜਕਾਂ ਤੇ ਘੁੰਮ ਰਹੇ।
ਸਰ, ਇਹਦਾ ਤਾਂ ਇਲਾਜ ਤਾਂ ਬਹੁਤ ਕਰਵਾਇਆ, ਲੇਕਿਨ ਇਹ ਘਰ ਤਾਂ ਰਹਿੰਦੇ ਨਹੀਂ, ਫਿਰ ਹੁਣ ਇਹ ਕਿਵੇਂ ਰੱਖੀਏ ਨੇ? ਜੇ ਘਰ ਆਉਂਦੀ ਹੈ ਤਾਂ ਮਾਰਦੀ ਹੈ ਸਾਨੂੰ।
ਅੱਛਾ, ਤੁਸੀਂ ਕਿੱਥੇ ਰਹਿੰਦੇ ਹੋ ਭੈਣੇ?
ਮੇਰੀ ਤਾਂ ਖੈਰ ਸ਼ਾਦੀ ਹੋ ਗਈ, ਜਿਵੇਂ ਅਸੀਂ ਕਦੇ ਆ ਵੀ ਜਾਂਦੇ ਆ, ਫਿਰ ਇਹ ਸਾਨੂੰ ਵੀ ਨਹੀਂ ਵੜਨ ਦਿੰਦੀ ਘਰ 'ਚ।
ਏਦਾਂ ਭੈਣ ਜੀ, ਅਸੀਂ ਨਾ ਮਨੁੱਖਤਾ ਦੀ ਸੇਵਾ ਤੋਂ ਆ। ਸਾਡੇ ਕੋਲੇ ਇਸ ਤਰ੍ਹਾਂ ਦੇ ਬਹੁਤ ਸਾਰੇ ਭੈਣਾਂ ਰਹਿੰਦੀਆਂ ਜਿਹੜੀਆਂ ਦਾ ਇਲਾਜ ਚੱਲਦਾ।
ਹਾਂਜੀ ਹਾਂਜੀ।
ਸਾਡੇ ਕੋਲੇ ਸੌ ਦੇ ਕਰੀਬ ਬੀਬੀਆਂ ਭੈਣਾਂ ਰਹਿੰਦੀਆਂ।
ਠੀਕ ਹੈ ਸਰ।
ਆਪਾਂ ਉੱਥੇ ਇਹਨੂੰ ਭੈਣ ਨੂੰ ਲੈ ਕੇ ਚੱਲੇ ਹਾਂ, ਉੱਥੇ ਇਹਦਾ ਇਲਾਜ ਕਰਾਵਾਂਗੇ,
ਹਾਂਜੀ ਹਾਂਜੀ। ਅੱਛਾ ਜੀ।
ਇਹ ਠੀਕ ਹੋ ਜੂ ਭੈਣ। ਕੋਈ ਇਹਦੇ ਟ੍ਰੀਟਮੈਂਟ ਦੀ ਲੋੜ ਆ, ਪਰ ਤੁਹਾਡੇ ਸਾਥ ਤੋਂ ਬਿਨਾਂ ਨਹੀਂ ਹੋਣਾ ਠੀਕ ਇਹਨੇ। ਅਸੀਂ ਆਪਣੇ ਕੋਲੇ ਰੱਖ ਲਾਂਗੇ, ਇੱਥੇ ਰੱਖ ਕੇ ਇਹਦਾ ਇਲਾਜ ਵੀ ਕਰਾ ਲਾਂਗੇ, ਪਰ ਤੁਹਾਡਾ ਸਾਥ ਚਾਹੀਦਾ।
ਹਾਂਜੀ। ਅੱਛਾ ਜੀ।
ਤੁਸੀਂ ਸਪੋਰਟ ਕਰੋਗੇ ਜੀ?
ਕੀ ਹੈਲਪ ਲੈਂਦੇ ਆ ਸਰ ਜੀ? ਕੀ ਹੈਲਪ ਲੈਂਦੇ ਹੋ ਆਪ?
ਖਰਚਾ ਖਰਚਾ ਕੋਈ ਨਹੀਂ ਜੀ ਆਉਣਾ, ਕੋਈ ਹੈਲਪ ਨਹੀਂ ਚਾਹੀਦੀ, ਤੁਹਾਡਾ ਸਾਥ ਚਾਹੀਦਾ। ਤੁਸੀਂ ਇਹਦੇ ਕੋਲੇ ਮਗਰ ਗੇੜਾ ਮਾਰਨਾ ਹਫ਼ਤੇ 'ਚ ਇੱਕ ਦਿਨ
ਹਫ਼ਤੇ 'ਚ ਇੱਕ ਦਿਨ ਕਿਹੜੀ ਜਗ੍ਹਾ ਆਉਣਾ ਪੜੇਗਾ ਸਰ?
ਲੁਧਿਆਣੇ, ਤੇ ਇਹਦੇ ਕੋਲੇ ਜੇ ਇੱਕ ਮੈਂਬਰ ਰਹਿ ਸਕਦਾ ਤੁਹਾਡੇ ਵਿੱਚੋਂ ਨਾਲ, ਹਸਪਤਾਲ 'ਚ ਇਹਨੂੰ ਦਾਖਲ ਕਰਾ ਦਾਂਗੇ ਤੇ ਇਹਦਾ ਖਰਚਾ ਤੁਹਾਡਾ ਕੋਈ ਨਹੀਂ ਆਉਣਾ, ਫ੍ਰੀ ਇਲਾਜ ਹੋਊਗਾ, ਪਰ ਤੁਸੀਂ ਕੋਲੇ ਰਹਿਣਾ।
ਸਰ ਸਰ ਮੈਂਬਰ ਤਾਂ ਕੋਈ ਹੈ ਹੀ ਨਹੀਂ ਘਰ 'ਚ, ਚੱਕਰ ਤਾਂ ਉਹੀ ਪੜ ਗਿਆ ਨਾ, ਡੈਡੀ ਦੀ ਵੀ ਡੈਥ ਹੋ ਗਈ, ਭਾਈ ਦੀ ਵੀ ਡੈਥ ਹੋ ਗਈ, ਭਰਜਾਈ ਚਲੀ ਗਈ ਬੱਚਿਆਂ ਨੂੰ ਲੈ ਕੇ, ਤੇ ਮੰਮੀ ਨੂੰ ਮੈਨੇ ਰੱਖਿਆ ਹੋਇਆ, ਮੰਮੀ ਨੂੰ ਇਹਨੇ ਮਾਰਿਆ ਸੀ, ਉਹਦੇ ਉਹਦੀ ਢੋਲੀ ਟੁੱਟੀ ਹੋਈ ਆ, ਉਹਨੂੰ ਮੈਂ ਰੱਖਿਆ ਹੋਇਆ ਸਰ।
ਹੂੰ ਉਹ ਬਿਲਕੁਲ ਚੱਲਦੇ ਫਿਰਦੇ ਨਹੀਂ ਮੰਮੀ?
ਮੰਮੀ ਚੱਲਦੇ ਫਿਰਦੇ ਤਾਂ ਹੈ, ਲੇਕਿਨ ਮਤਲਬ ਕੰਮ ਕਾਰ ਨਹੀਂ ਕੁਝ ਕਰ ਸਕਦੇ, ਜ਼ਿਆਦਾ ਨਹੀਂ ਕਰ ਸਕਦੇ।
ਨਹੀਂ, ਕੰਮ ਤਾਂ ਕਰਨਾ ਨਹੀਂ, ਕੋਲੇ ਬਹਿਣਾ ਹੀ ਹੈ ਇਹਨਾਂ ਦੇ ਕੋਲੇ ਜੀ ਬਸ ਇੱਥੇ।
ਤੇ ਉਹ ਫਿਰ ਸਰ ਇੰਨਾ ਹਜੇ ਠੀਕ ਵੀ ਨਹੀਂ ਹੈਗੇ, ਅੱਜ ਤਾਂ ਉਹਨਾਂ ਨੂੰ ਪੰਦਰਾਂ ਦਿਨ ਹੋਏ ਹਜੇ।
ਪਰ ਭੈਣੇ, ਤੁਹਾਨੂੰ ਸਾਥ ਤਾਂ ਦੇਣਾ ਪਊ। ਦੇਖੋ, ਆਪਾਂ ਨਾਲ ਆ, ਅਸੀਂ ਨਵਾਉਣਾ ਧਵਾਉਣਾ, ਸੇਵਾ ਸੰਭਾਲ ਕਰਨੀ ਸਾਡੀਆਂ ਭੈਣਾਂ ਹੈਗੀਆਂ, ਉਹ ਕਰਨਗੀਆਂ। ਸਿਰਫ ਇੱਕ ਜਣਾ ਸਪੋਰਟ ਤੇ ਥੋੜੇ ਦਿਨ ਲਈ ਕੋਲੇ ਆ ਜਾਓ, ਇਹਦੀ ਹਿਸਟਰੀ ਦੱਸ ਦਿਓ ਡਾਕਟਰਾਂ ਨੂੰ, ਸਾਰੀ ਗੱਲ ਸਮਝਾ ਦਿਓ ਵੀ ਕੀ ਗੱਲ ਆ, ਇਦਾਂ ਕਿਉਂ ਹੋਈ ਆ, ਕਿਵੇਂ ਕਿੰਨੇ ਟਾਈਮ ਤੋਂ ਪਹਿਲਾਂ ਕਿਹਨੂੰ ਸੀ ਪ੍ਰੋਬਲਮ ਘਰ 'ਚ ਹੋਰ ਕਿਸੇ ਨੂੰ?
ਨਹੀਂ ਸਰ, ਇਹਦੀ ਪ੍ਰੋਬਲਮ ਤਾਂ ਕੋਈ ਨਹੀਂ ਸੀ, ਇਹ ਇਹਦੀ ਸ਼ਾਦੀ ਕੀਤੀ ਹੋਈ ਸੀ।
ਹਾਂਜੀ,
ਤਾਂ ਇਹਦੇ ਹਸਬੰਡ ਨੇ ਨਹਿਰ 'ਚ ਛਾਲ ਮਾਰ ਲਈ ਸੀਗੀ, ਡੈਥ ਹੋ ਗਈ ਉਹਨਾਂ ਦੀ।
ਓਕੇ। ਤੇ ਬੱਚੇ ਕਿੰਨੇ ਇਹਨਾਂ ਦੇ?
ਤੇ ਇਹਦੀ ਇਹਦੀ ਤਿੰਨ ਬੇਟੀਆਂ, ਉਹ ਜੇਠ ਮੇਰਾ ਇਨਕੀ ਬੇਟੀਆਂ।
ਇਹ ਤਿੰਨ ਬੇਟੀਆਂ ਇਹਨਾਂ ਦੀਆਂ ਜੇਠ ਕੋਲੇ ਨੇ।
ਹਾਂਜੀ, ਤਾਂ ਉਹ ਦੱਸਦਾ ਨਹੀਂ, ਉਹਨਾਂ ਦੇ ਚੱਕਰ ਤੇ ਬਿਲਕੁਲ ਹੀ ਹੋ।
ਤੇ ਬੇਟੀਆਂ ਮਿਲਦੀਆਂ ਨਹੀਂ ਇਹਨੂੰ?
ਹਾਂਜੀ।
ਬੇਟੀਆਂ ਇਹਨਾਂ ਨੂੰ ਮਿਲਦੀਆਂ ਨਹੀਂ?
ਨਹੀਂ, ਬੇਟੀਆਂ ਨੂੰ ਫਿਰ ਉਹਨਾਂ ਨੇ ਮਨਾ ਕਰਤਾ, ਹੁਣ ਬੇਟੀਆਂ ਇਹਨੂੰ ਚਾਹੁੰਦੀ ਨਹੀਂ ਹੈਗੀਆਂ, ਛੋਟੀਆਂ ਸੀ ਨਾ ਸਰ।
ਹੁਣ ਕਿੰਨੀਆਂ ਕਿੱਡੀਆਂ ਵੱਡੀਆਂ ਹੋ ਗਈਆਂ ਜੀ?
ਹੁਣ ਤਾਂ ਥੋੜੀ ਵੱਡੀਆਂ ਹੋ ਗਈਆਂ ਕਿ ਤਿੰਨ ਸਾਲ ਹੋ ਗਏ ਨਾ ਸਾਡੇ ਤੋਂ ਛੁੱਟੀਆਂ ਹੋਈਆਂ ਨੇ ਉਹ।
ਓਕੇ,
ਹਾਂਜੀ, ਹੁਣ ਤਾਂ ਵੱਡੀਆਂ ਹੋ ਗਈਆਂ ਹੋਈਆਂ ਤਾਂ।
ਚਲੋ ਅਸੀਂ ਇਹਨਾਂ ਨੂੰ ਅਸੀਂ ਉਹਨਾਂ ਨੂੰ ਵੀ ਰਿਕੁਐਸਟ ਕਰਾਂਗੇ, ਇਹਨਾਂ ਦੇ ਜੇਠ ਨੂੰ ਵੀ ਅਸੀਂ ਵੀ ਇਹਨਾਂ ਨੂੰ ਮਿਲਾਉਣ, ਇਹਨਾਂ ਦੀਆਂ ਬੇਟੀਆਂ ਨੂੰ ਵੀ।
ਹਾਂਜੀ
ਕੋਈ ਗੱਲ ਨਹੀਂ, ਆਪਾਂ ਰਲ ਮਿਲ ਕੇ ਭੈਣੇ ਠੀਕ ਕਰਾਂਗੇ ਭੈਣ ਨੂੰ। ਦੇਖੋ, ਇਹਨੇ ਠੀਕ ਤਾਂ ਹੀ ਹੋਣਾ ਜੇ ਕੋਈ ਠੀਕ ਹੋਣ ਦੀ ਕੋਈ ਵਜ੍ਹਾ ਬਣੂਗੀ। ਠੀਕ ਹੋਣ ਦੀ ਵਜ੍ਹਾ ਇੱਕੋ ਹੀ ਆ, ਇਹਦੀਆਂ ਬੇਟੀਆਂ ਜਾਂ ਤੁਸੀਂ ਆ।
ਹਾਂਜੀ
ਜੇ ਤੁਸੀਂ ਇਹਦਾ ਸਾਥ ਦਿਓਗੇ ਜਾਂ ਇਹਦੀਆਂ ਬੇਟੀਆਂ ਇਹਨੂੰ ਮਿਲਣਗੀਆਂ, ਇਹਨੂੰ ਜਿਉਣ ਦੀ ਵਜ੍ਹਾ ਮਿਲੂਗੀ।
ਹਾਂਜੀ
ਹੁਣ ਉਹਦੇ ਕੋਲ ਜਿਉਣ ਦੀ ਵਜ੍ਹਾ ਹੀ ਹੈ ਨਹੀਂ ਕੋਈ।
ਸਰ, ਉਹੀ ਤਾਂ ਅਸੀਂ ਉਹਨਾਂ ਨੂੰ ਉਹਨਾਂ ਦੀ ਵਾਧੂ ਰਿਕੁਐਸਟ ਕਰ ਲਈ ਸੀ ਸਰ, ਉਹ ਰੱਖਦੇ ਨਹੀਂ ਇਸ ਨੂੰ,
ਰੋ ਨਾ ਭੈਣੇ, ਰੋ ਨਾ।
ਰੋਣਾ ਨਹੀਂ,
ਰੱਖਦੇ ਨਹੀਂ ਉਹ।
ਨਹੀਂ, ਉਹਨਾਂ ਨੂੰ ਆਪਾਂ ਕਹਾਂਗੇ ਰੱਖਣ ਦੀ ਲੋੜ ਨਹੀਂ, ਬਸ ਇਹਨਾਂ ਨੂੰ ਛੁੱਟੀਆਂ 'ਚ ਬੇਟੀਆਂ ਨੂੰ ਮਿਲਾ ਦਿਆ ਕਰਨ ਬਸ ਇੱਕ ਵਾਰ।
ਆਉਣਗੀਆਂ ਬੇਟੀਆਂ ਵੀ।
ਉਹ ਗੱਲ ਨਹੀਂ ਕਰਾਉਂਦੇ ਸਰ, ਛੁੱਟੀਆਂ 'ਚ ਮਿਲਾਉਣਾ ਤਾਂ ਦੂਰ ਦੀ ਗੱਲ, ਉਹ ਮਿਲਣ ਨਹੀਂ ਦਿੰਦੇ।
ਕੋਈ ਨਾ, ਅਸੀਂ ਅਸੀਂ ਕਰਾਂਗੇ ਬੇਨਤੀ ਭੈਣੇ, ਅਸੀਂ ਵੀ ਉਹਨਾਂ ਨੂੰ ਬੇਨਤੀ ਕਰਾਂਗੇ, ਕੋਈ ਨਾ ਆਪਾਂ ਮਨਾ ਲਾਂਗੇ, ਕੋਈ ਚੱਕਰ ਨਹੀਂਗਾ ਜੀ।
ਅੱਛਾ ਜੀ, ਹੁਣ ਇਹ ਤੁਸੀਂ ਲੁਧਿਆਣੇ ਲੈ ਗਏ ਇਹਨੂੰ?
ਹਾਂਜੀ, ਹੈ ਹੀ ਲੁਧਿਆਣੇ ਮਿਲੀ ਹੈ ਜੀ ਸਾਨੂੰ ਇਹ ਸੜਕਾਂ ਤੇ।
ਅੱਛਾ, ਲੁਧਿਆਣੇ ਮਿਲੀ ਆ ਆਪ ਨੂੰ।
ਹਾਂਜੀ, ਲੁਧਿਆਣੇ ਮਿਲੀ ਹੈ ਜੀ। ਕੱਲ ਲੁਧਿਆਣੇ ਘੁੰਮ ਰਹੀ ਸੀ ਭੈਣ ਇੱਧਰ ਢੰਡਾਰੀ ਵਾਲੀ ਸਾਈਡ, ਉਦੋਂ ਅਸੀਂ ਪਹੁੰਚੇ, ਸਾਨੂੰ ਲੱਭੀ ਨਹੀਂ ਭੈਣ, ਇੱਧਰ ਉੱਧਰ ਚਲੇ ਗਈ ਕਿਤੇ।
ਅੱਛਾ
ਅੱਜ ਹੁਣ ਫੇਰ ਸਾਨੂੰ ਕਾਲ ਆਈ ਬੱਸ ਅੱਡੇ ਤੋਂ, ਤੇ ਹੁਣ ਅਸੀਂ ਬੱਸ ਅੱਡੇ ਤੋਂ ਭੈਣ ਨੂੰ ਆ ਕੇ ਮਿਲੇ ਆ, ਤੁਹਾਡਾ ਨੰਬਰ ਲੈ ਕੇ ਤੁਹਾਨੂੰ ਫੋਨ ਕੀਤਾ।
ਅੱਛਾ ਅੱਛਾ ਜੀ, ਠੀਕ ਹੈ ਸਰ। ਪਰ ਵਹੀ ਹੈ ਸਰ, ਇਹ ਵੀ ਰਹਿ ਨਹੀਂ ਸਕਦਾ ਕੋਈ ਇਨਕੇ ਪਾਸ, ਚੱਕਰ ਇਹੀ ਹੈ। ਹੁਣ ਮੰਮੀ ਆ, ਮੰਮੀ ਨੂੰ ਮੈਂ ਰੱਖਿਆ ਹੋਇਆ, ਹੁਣ ਕਿਵੇਂ ਕਰੀਏ, ਬੱਚਾ ਮੇਰਾ।
ਭੈਣੇ ਹੁਣ ਦੇਖੋ, ਇੰਨਾ ਕੁ ਤਾਂ ਸਾਥ ਦਿਓ, ਇਲਾਜ ਕਰਾਉਣ ਨੂੰ ਤਿਆਰ ਆ, ਸਾਰਾ ਕੁਝ ਕਰਨ ਨੂੰ ਤਿਆਰ ਆ।
ਮਨਾਉ ਤਾਂ।
ਇੱਕ ਵਾਰੀ ਚਲੋ ਤੁਸੀਂ ਮਿਲ ਕੇ ਤੇ ਜਾਓ, ਕੱਲ ਨੂੰ ਆ ਜਾਓਗੇ ਤੁਸੀਂ?
ਹਾਂਜੀ।
ਕੱਲ ਨੂੰ ਆ ਕੇ ਮਿਲ ਜਾਓਗੇ ਡਾਕਟਰਾਂ ਨੂੰ, ਮਿਲ ਕੇ ਸਾਰੀ ਹਿਸਟਰੀ ਦੱਸ ਜਾਓਗੇ?
ਉਹ ਫਿਰ ਸਰ ਗੱਲ ਕਰਨੀ ਪੜੇਗੀ, ਪਹਿਲੇ ਗੱਲ ਕਰਕੇ ਦੇਖਦੇ ਹਾਂ। ਹੁਣ ਘਰ 'ਚ ਫਿਰ ਕੋਈ ਪੈਸੇ ਵੀ ਹੋਣੇ ਚਾਹੀਦੇ ਆ ਜਾਣ ਆਉਣ ਵਾਸਤੇ ਸਰ, ਐਵੇਂ ਤਾਂ ਹੈ ਨਹੀਂ ਹੁਣ ਆਪ।
ਹੈਲੋ ਕਰਮਜੀਤ।
ਕੋਈ ਨਾ, ਕਿਰਾਇਆ ਅਸੀਂ ਤੁਹਾਨੂੰ ਭੇਜ ਦਾਂਗੇ, ਅਸੀਂ ਉਹ ਕਰ ਦਾਂਗੇ, ਗੂਗਲ ਪੇ ਕਰ ਦਿੰਦੇ ਤੁਹਾਨੂੰ, ਕੋਈ ਗੱਲ ਨਹੀਂ ਭੈਣੇ, ਆਉਣ ਜਾਣ ਦਾ ਕਿਰਾਇਆ
नहीं नहीं, वो तो कोई नहीं वीर जी, आप आपका इतना ही साथ बहुत है। मैं तो एक बार आपको रिक्वेस्ट भी करी थी फेसबुक पे, आपकी ना कोई वीडियो आ रही थी तो मैंने आपका नंबर भी मांगा था, तो फिर कोई रिप्लाई नहीं आया मेरे पास।
ਜੀ। ਨਹੀਂ ਭੈਣ ਜੀ, ਸਾਨੂੰ ਇਸ ਤਰ੍ਹਾਂ ਦੇ ਬਹੁਤ ਕਾਲਸ ਆਉਂਦੀਆਂ। ਸਾਡੇ ਕੈਂਪ ਲੱਗਦੇ ਆ ਹਰ ਪੰਦਰਾਂ ਦਿਨਾਂ ਬਾਅਦ, ਮਹੀਨੇ 'ਚ ਦੋ ਕੈਂਪ ਲੱਗਦੇ ਆ।
हाँ हाँ
ਅਸੀਂ ਬੇਨਤੀ ਕਰਦੇ ਹਾਂ ਵੀ ਉੱਥੇ ਲੈ ਆਓ, ਉੱਥੇ ਕੈਂਪ 'ਚ ਤੁਸੀਂ ਲਿਆਉਂਦੇ ਇਹਨੂੰ, ਆਪਾਂ ਉੱਥੇ ਐਡਮਿਟ ਕਰਕੇ ਇਹਦਾ ਟ੍ਰੀਟਮੈਂਟ ਕਰਾ ਦੇਣਾ ਸੀ।
सर, रिलेटिव भी रहते थे कोई, हमारे घर के पास ही रहते हैं, वो भी हमें बोलते थे कि आप उनको मिलो, उन्होंने भी कांटेक्ट नहीं दिया आपका।
ਗੂਗਲ ਤੇ ਭੈਣ ਜੀ ਸਾਰਾ ਕੁਝ ਹੀ ਪਿਆ, ਫੇਸਬੁੱਕ ਤੇ ਕੰਟੈਕਟ ਦੀ ਤਾਂ ਲੋੜ ਹੀ ਨਹੀਂ ਪੈਂਦੀ। ਚਲੋ ਛੱਡੋ ਐ ਨਹੀਂ ਵੀ ਗੱਲ ਨੂੰ, ਹੁਣ ਅਗਲੀ ਗੱਲ ਕਰੀਏ ਆਪਾਂ। ਤੁਸੀਂ ਕੱਲ ਨੂੰ ਆ ਸਕਦੇ ਹੋ ਭੈਣੇ?
ਨਹੀਂ ਸਰ, ਕੱਲ ਤਾਂ ਨਹੀਂ ਆ ਸਕਦੇ ਸਰ।
ਕਦੋਂ ਆ ਸਕਦੇ ਹੋ ਭੈਣੇ?
ਹੁਣ ਇਹਨਾਂ ਦੇ ਕੋਲ ਗੱਲ ਕਰਕੇ ਹੀ ਪਤਾ ਲੱਗਿਆ ਨਾ, ਹਸਬੈਂਡ ਨਾਲ ਗੱਲ ਕਰੂੰਗੀ ਤਦੀ। ਹੁਣ ਕੱਲੀ ਤਾਂ ਮੈਂ ਵੀ ਨਹੀਂ ਆ ਸਕਦੀ, ਮੇਰਾ ਬੱਚਾ ਵੀ ਛੋਟਾ ਹੈ।
ਚਲੋ ਭੈਣੇ, ਸਾਨੂੰ ਤੁਸੀਂ ਦੱਸੋ ਜਦੋਂ ਆ ਸਕਦੇ ਆ ਆਪਾਂ। ਦੇਖੋ, ਅਸੀਂ ਇਹਦਾ ਟ੍ਰੀਟਮੈਂਟ ਕਰਾਉਣ ਨੂੰ ਤਿਆਰ ਆ, ਪਰ ਤੁਹਾਡੇ ਸਾਥ ਤੋਂ ਬਿਨਾਂ ਨਹੀਂ ਹੋਣਾ।
ਹੁਣ ਤਾਂ ਉਹ ਮੈਂ ਆਪ ਨੂੰ ਪ੍ਰੋਬਲਮ ਇਹਦੀ ਦੱਸਦੀ, ਹੁਣ ਉਹ ਇਹਦੀ ਕੋਈ ਪ੍ਰੋਬਲਮ ਹੈ ਹੀ ਨਹੀਂ ਸਰ।
ਨਹੀਂ, ਅਸੀਂ ਵੀ ਤੁਹਾਨੂੰ ਇਹੀ ਪ੍ਰੋਬਲਮ ਦੱਸੀ ਹੈ ਵੀ ਜੇ ਤੁਸੀਂ ਮਾੜਾ ਜਿਹਾ ਵੀ ਪਿਆਰ ਕਰਦੇ ਹੋ ਆਪਦੀ ਭੈਣ ਨੂੰ ਤਾਂ ਸਮਾਂ ਤਾਂ ਕੱਢਣਾ ਪੈਣਾ ਜੀ। ਜੇ ਐਂ ਸੜਕਾਂ ਤੇ ਰੁਲਦੀ ਰਹਿਣਾ ਚਾਹੁੰਦੇ ਤੁਸੀਂ ਵੀ ਐਂ ਰੁਲੀ ਜਾਵੇ, ਫਿਰ ਤਾਂ ਕਾਹਦੀ ਗੱਲ ਆ ਭੈਣ।
ਨਹੀਂ, ਐਵੇਂ ਤਾਂ ਨਹੀਂ ਚਾਹੁੰਦੇ ਸਰ, ਅਸੀਂ ਤਾਂ ਆਪ ਪਰੇਸ਼ਾਨ ਰਹਿੰਦੇ ਹਾਂ, ਸਾਨੂੰ ਜਦੋਂ ਪਤਾ ਲੱਗਦਾ ਹੈ ਅਸੀਂ ਤਾਂ ਆਪ ਵੀ ਜਾਂਦੇ ਹਾਂ ਦੇਖਣ, ਤਾਂ ਸਾਨੂੰ ਮਿਲਦੀ ਨਹੀਂ ਉੱਥੇ।
ਫਿਰ ਤੁਸੀਂ ਆਪ ਕਹਿੰਦੇ ਹੋ ਵੀ ਅਸੀਂ ਤੁਸੀਂ ਸਾਡੇ ਨਾਲ ਅਪਰੋਚ, ਤੁਸੀਂ ਆਪ ਕਹਿੰਦੇ ਹੋ ਸਾਡੇ ਨਾਲ ਤੁਸੀਂ ਅਪਰੋਚ ਕੀਤੀ ਸੀ। ਹੁਣ ਅਸੀਂ ਦੇਖੋ, ਮਹਾਰਾਜ ਨੇ ਆਪ ਹੀ ਸਬੱਬ ਬਣਾਤਾ ਇਦਾਂ ਦਾ ਵੀ ਇਹ ਖੁਦ ਹੀ ਆ ਗਈ ਸਾਡੇ ਕੋਲ ਇੱਥੇ ਵਿਚਾਰੀ, ਤੇ ਹੁਣ ਅਸੀਂ ਇਹਨੂੰ ਰੱਖਣ ਨੂੰ ਵੀ ਤਿਆਰ ਆ, ਪਰ ਹੁਣ ਤੁਹਾਡੇ ਸਾਥ ਦੀ ਲੋੜ ਆ।
ਚਲੋ ਸਰ, ਮੈਂ ਆਪਣੇ ਜੀਜੇ ਜੀ ਨਾਲ ਗੱਲ ਕਰਕੇ ਦੇਖੂੰਗੀ ਫਿਰ, ਜੇ ਉਹ ਮੈਨੂੰ ਲੈ ਕੇ ਆ ਜਾ ਸਕਣ ਆਪਕੇ ਪਾਸ।
ਕੋਈ ਗੱਲ ਨਹੀਂ ਭੈਣੇ, ਜਿਵੇਂ ਵੀ ਸਾਡੇ ਟੀਮ ਮੈਂਬਰ ਹੈਗੇ ਪਟਿਆਲੇ, ਅਸੀਂ ਉਹਨਾਂ ਨੂੰ ਕਹਿ ਦਾਂਗੇ, ਉਹ ਲੈ ਆਉਣਗੇ ਤੁਹਾਨੂੰ ਨਾਲ।
ਕਿਹੜੀ ਕਿਹੜੀ ਜਗ੍ਹਾ ਆਉਣਾ ਪੜੇਗਾ ਆਪਕੋ? ਅੱਛਾ ਜੀ,
ਹਾਂਜੀ,
ਠੀਕ ਹੈ ਸਰ ਜੀ, ਫਿਰ ਮੈਨੂੰ ਬਤਾ ਦੇਣਾ, ਮੈਂ ਵੈ- ਪਹਿਲੇ ਅੱਜ ਗੱਲ ਕਰ ਲੈ ਰਹੀ, ਫਿਰ ਮੈਂ ਆਪ ਨੂੰ ਇਸੀ ਨੰਬਰ 'ਤੇ ਫੋਨ ਕਰੂੰਗੀ।
ਗੱਲ ਕਰਕੇ ਦੱਸਿਓ ਵੀਰੇ ਸਾਨੂੰ। ਸੌਰੀ ਭੈਣੇ, ਦੱਸਿਓ ਗੱਲ ਕਰਕੇ।
ਹਾਂਜੀ ਹਾਂਜੀ, ਠੀਕ ਹੈ ਸਰ, ਠੀਕ ਹੈ, thank.
Rohit ਜੀਜੇ ਨੂੰ ਭੇਜ ਦੀ ਨਾਲ ਤੂੰ ਨਾ ਆਈ।
ਸੁਣ ਲੈਣੇ ਕੋਈ ਗੱਲ ਕਰ ਲੈ, ਕੀ ਕਹਿਣਾ, ਗੁੱਸਾ ਨਹੀਂ ਕਰਨਾ, ਪਿਆਰ ਨਾਲ ਗੱਲ ਕਰਨੀ।
ਹੈਲੋ।
ਕੱਟਤਾ ਫੋਨ।
ਪਤਾ ਨਹੀਂ ਫਿਰ ਭੈਣ ਕੌਣ ਆ, ਜੀਜੇ ਨੂੰ ਪਤਾ।
ਤੇ ਜਿੱਦਾਂ ਸੰਗਤ ਜੀ ਤੁਸੀਂ ਦੇਖਿਆ ਸਾਰਿਆਂ ਨੇ, ਸੁਣਿਆ ਸਾਰਿਆਂ ਨੇ, ਸਮਝਿਆ ਵੀ ਹੈ ਸਾਰਿਆਂ ਨੇ ਵੀ ਅੱਜ ਇਦਾਂ ਦੇ ਹਾਲਾਤ ਕਿਉਂ ਬਣ ਜਾਂਦੇ ਆ ਇਨਸਾਨ ਦੇ। ਕਲੀਅਰ ਕੱਟ ਪਤਾ ਭੈਣ ਨੂੰ, ਇਹਨਾਂ ਦੇ ਪਰਿਵਾਰ ਨੂੰ ਵੀ ਇਦਾਂ ਕਿਉਂ ਹੋ ਗਈ। ਹਸਬੈਂਡ ਦੀ ਡੈਥ ਹੋ ਗਈ, ਸੁਸਾਈਡ ਕਰ ਲਿਆ ਤੇ ਇਹ ਡਿਪਰੈਸ਼ਨ ਚਲੇ ਗਈ ਭੈਣ।
ਬੱਚੇ ਦੂਰ ਹੋ ਗਏ। ਜਿਹੜੀ ਔਰਤ ਦੀ ਸਟਰੈਂਥ ਆ, ਔਰਤ ਦਾ ਦੀ ਪਾਵਰ ਆ, ਉਹਦੇ ਬੱਚੇ ਆ। ਮਾਂ ਦੀ ਜੇ ਕੋਈ ਸ਼ਕਤੀ ਹੈ ਤਾਂ ਉਹਦੇ ਬੱਚੇ ਆ। ਤੇ ਜਦੋਂ ਉਹ ਤੋਂ ਬੱਚੇ ਹੀ ਦੂਰ ਹੋ ਗਏ ਤਾਂ ਹੋਰ ਜ਼ਿਆਦਾ ਡਿਪਰੈਸ਼ਨ ਦੇ ਵਿੱਚ ਚਲੇ ਗਈ ਭੈਣ। ਤੇ ਉਹ ਡਿਪਰੈਸ਼ਨ ਅੱਜ ਇਹਨੂੰ ਸੜਕਾਂ ਤੇ ਦਰ ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਕਰ ਰਿਹਾ। ਰਿਸ਼ਤੇਦਾਰ ਭੈਣ ਭਰਾਵਾਂ ਕੋਲੇ ਸਮਾਂ ਨਹੀਂ ਬਚਿਆ, ਉਹ ਸਾਰੇ ਇੰਨੇ ਵਿਅਸਤ ਹੋ ਗਏ, ਇੰਨੇ ਬਿਜ਼ੀ ਹੋ ਗਏ। ਮਾਮੇ, ਮਾਸੀਆਂ, ਭੂਆ, ਚਾਚੇ, ਤਾਏ, ਕਿੱਡਾ ਵੱਡਾ, ਮੈਂ ਅਕਸਰ ਗੱਲ ਕਰਦਾ ਵੀ ਸਾਡਾ ਕਿੱਡਾ ਕੁਨਬਾ, ਜਾਨਵਰ ਵੀ ਇਕੱਠੇ ਹੋ ਜਾਂਦੇ। ਜੇ ਕਿਸੇ ਆਪਾਂ ਜਾਨਵਰ ਨੂੰ ਮਾਰਨ ਪੈ ਜਾਈਏ ਨਾ, ਤੇ ਉਹ ਸਾਰੇ ਇਕੱਠੇ ਹੋ ਕੇ ਸਾਨੂੰ ਮਾਰਨ ਪੈਂਦੇ ਆ, ਬਚਾਉਂਦੇ ਆ ਆਪਦੇ ਪ੍ਰਜਾਤੀ ਨੂੰ। ਪਰ ਇਨਸਾਨ ਕਿਹੋ ਜਿਹਾ ਜਾਨਵਰ ਬਣਦਾ ਜਾ ਰਿਹਾ। ਇਹੀ ਜਦੋਂ ਵਿਆਹ ਹੋਏ ਹੋਣੇ ਭੈਣ ਉਹਨਾਂ ਦੇ, ਉਦੋਂ ਭੰਗੜਾ ਪਾਉਣ ਨੂੰ, ਨੱਚਣ ਨੂੰ, ਬੋਲੀਆਂ ਪਾਉਣ ਨੂੰ, ਖਾਣ ਪੀਣ ਨੂੰ ਸਾਰੇ ਰਿਸ਼ਤੇਦਾਰ ਇਕੱਠੇ ਹੋ ਜਾਂਦੇ।
ਚੁੱਪ।
ਦੂਰ ਦਾ ਰਿਸ਼ਤੇਦਾਰ ਵੀ ਨੇੜੇ ਦਾ ਹੋ ਕੇ ਬਹਿੰਦਾ। ਤੇ ਜਦੋਂ ਕੋਈ ਦੁੱਖ ਦੀ ਘੜੀ ਆਉਂਦੀ ਹੈ, ਉਦੋਂ ਦੋ ਹੀ ਰਿਸ਼ਤੇ ਜੀ, ਮਾਂ ਪਿਓ ਹੈ ਨਹੀਂ, ਅਸੀਂ ਬਿਜੀ ਆ, ਸਾਡਾ ਤਾਂ ਆਪ ਬਹੁਤ ਔਖਾ। ਅਰਦਾਸ ਕਰਿਓ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਸੁਮੱਤ ਬਖਸ਼ਣ ਸਾਡੇ ਸਮਾਜ ਨੂੰ, ਸਾਡੇ ਪੰਜਾਬ ਨੂੰ, ਸਾਡੇ ਪੰਜਾਬ ਦੇ ਲੋਕਾਂ ਨੂੰ। ਗੱਲ ਕੱਲੀ ਭੈਣ ਸੀਮਾ ਰਾਣੀ ਦੀ ਨਹੀਂ, ਗੱਲ ਸੀਮਾ ਰਾਣੀ ਵਰਗੀਆਂ ਬਹੁਤ ਸਾਰੀਆਂ ਭੈਣਾਂ ਦੀ ਆ। ਗੱਲ ਕੱਲੀ ਇਸ ਹਾਲਾਤ ਦੀ ਨਹੀਂ, ਜਿਹੜੇ ਆਉਣ ਵਾਲੇ ਹਾਲਾਤ ਸਾਡੇ ਮੂਹਰੇ ਖੜੇ ਆ ਉਹਨਾਂ ਦੀ ਵੀ ਆ। ਤੇ ਸਮਾਂ ਰਹਿੰਦੇ ਆ ਜੇ ਅਸੀਂ ਆਪਣੀ ਪੀੜ੍ਹੀ ਥੱਲੇ ਸੋਟਾ ਨਾ ਮਾਰਿਆ, ਸਮਾਂ ਰਹਿੰਦੇ ਆ ਜੇ ਅਸੀਂ ਵਿਚਾਰਾਂ ਨਾ ਕੀਤੀਆਂ ਆਪਦੇ ਨਾਲ, ਆਪਦੇ ਖੁਦ ਨਾਲ, ਤਾਂ ਜ਼ਿਆਦਾ ਸਮਾਂ ਦੂਰ ਨਹੀਂ ਜਦੋਂ ਹਰ ਘਰ ਦੇ ਵਿੱਚ ਡਿਪਰੈਸ਼ਨ ਆ ਵੜੂ। ਹੁਣ ਅਸੀਂ ਭੈਣ ਨੂੰ ਨਾਲ ਲੈ ਕੇ ਚੱਲੇ ਆ, ਨਾਲ ਸਾਡੇ ਭੈਣ ਹੁਣੀ ਆਏ ਨੇ, ਬੇਟੀ ਆ ਮੇਰੀਆਂ।
ਬੇਟੇ ਚੁੱਪ।
ਤੇ ਸੀਮਾ
ਚੱਪਲ ਪਾ ਬੇਟਾ।
ਆ ਵੱਡਿਆਂ ਦੀ ਚੱਪਲ ਆ ਜੀ।
ਰਾਣੀ ਭੈਣ ਅੱਠ ਪੜ੍ਹੀ ਹੋਈ ਆ, ਤਿੰਨ ਬੱਚਿਆਂ ਦੀ ਮਾਂ ਵਾ,
ਆਪਾਂ ਉੱਥੇ ਜਾ ਕੇ ਉੱਥੇ ਜਾ ਕੇ ਬਦਲ ਲਾਂਗੇ, ਨਵੀਆਂ ਦੇ ਦਾਂਗੇ ਤੈਨੂੰ, ਚੰਗਾ?
ਇਹ ਮੇਰੇ ਭਾਈ ਇੱਕ ਚੱਪਲ।
ਪਰ ਅੱਜ
ਚੱਲ ਕੋਈ ਨਹੀਂ, ਹੁਣ ਬਾਲਾ ਉੱਥੇ
ਕੋਈ ਗੱਲ ਨਹੀਂ, ਆਪਾਂ ਲਾ ਦਾਂਗੇ, ਉੱਥੇ ਜਾ ਕੇ ਨਵੀਂ ਲੈ ਲਾਂਗੇ।
ਇਸ ਹਾਲਤ ਦੇ ਵਿੱਚ ਕਿਉਂ ਆ, ਇਹ ਇੱਕ ਸਵਾਲ ਆ।
ਹਾਂਜੀ।
ਬਸ ਵੀਡੀਓ ਨੂੰ ਸ਼ੇਅਰ ਕਰਿਓ, ਸ਼ਾਇਦ ਕੋਈ ਉਹ ਰਿਸ਼ਤਾ ਭੈਣ ਦੇ ਨਾਲ ਉੱਠ ਕੇ ਖੜਾ ਹੋ ਜਾਵੇ ਜਿਹੜਾ ਟੁੱਟਿਆ ਬੈਠਾ। ਵੀਡੀਓ ਨੂੰ ਸ਼ੇਅਰ ਕਰਿਓ, ਅਰਦਾਸ ਕਰਿਓ, ਦੁਆ ਕਰਿਓ ਵੀ ਭੈਣ ਦੀ ਸਭ ਤੋਂ ਵੱਡੀ ਜਿਹੜੀ ਪੂੰਜੀ ਹੈ ਇਹਦੇ ਬੱਚੇ, ਉਹ ਇਹਦੇ ਨਾਲ ਆ ਕੇ ਖੜੇ ਹੋ ਜਾਣ, ਧੀਆਂ ਇਹਦੀ ਗੋਦ ਚ ਆ ਕੇ ਬਹਿ ਜਾਣ, ਦਵਾਈਆਂ ਦੀ ਲੋੜ ਹੀ ਨਹੀਂ ਪੈਣੀ। ਸੀਮਾ ਰਾਣੀ ਇਦਾਂ ਹੀ ਠੀਕ ਹੋ ਜੂ ਜੇ ਉਹਨੂੰ ਉਹਦਾ ਖੂਨ ਮਿਲ ਜੇ, ਉਹਨੂੰ ਉਹਦੇ ਆਪਣੇ ਮਿਲ ਜਾਣ। ਬਹੁਤ ਧੰਨਵਾਦ ਬਾਈ ਜੀ, ਤੁਸੀਂ ਸਾਨੂੰ ਦੱਸਿਆ। ਕੀ ਨਾਂ ਤੁਹਾਡਾ?
ਮੇਰਾ ਨਾਮ ਜਗਤਾਰ ਸਿੰਘ ਜੀ, ਤਾਰੀ ਈਸੀਆਲ ਤੋਂ ਜੀ।
ਜਗਤਾਰ ਸਿੰਘ ਤੱਕ। ਹਾਂਜੀ ਸਰ। ਬਾਈ ਤੁਹਾਡਾ ਕੀ ਨਾਂ?
ਅਮਰਜੀਤ।
ਅਮਰਜੀਤ ਬਾਈ ਜੀ, ਹੋਰ ਠੀਕ ਠਾਕ ਹੋ? ਆਪਾਂ ਪਹਿਲਾਂ ਵੀ ਮਿਲੇ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਤੁਹਾਡਾ ਬਹੁਤ ਧੰਨਵਾਦ ਬਾਈ। ਹੋਰ ਠੀਕ ਹੋ ਬਾਈ ਜੀ? ਸਾਰਿਆਂ ਦਾ ਹੀ ਧੰਨਵਾਦ ਜੀ।
ਉਹ ਮਾਰਕੀਟ ਕਮੇਟੀ ਵਾਲਾ ਨਹੀਂ ਸੀ ਆਪਣੇ ਕੋਲੇ?
ਉਹ ਟੀਕਾ ਲਵਾ ਦੇਣਾ, ਪਤਾ ਨਹੀਂ ਲਾਇਆ।
ਕਿੱਥੇ ਵੱਢੀ ਦੰਦੀ ਕੁੱਤੇ ਨੇ? ਭੈਣੇ, ਕੁੱਤੇ ਨੇ ਦੰਦੀ ਕਿੱਥੇ ਵੱਢੀ ਤੇਰੇ?
ਕੁੱਤਿਆਂ ਦੀ ਕਿੱਥੇ ਵੱਢੀ?
ਭੈਣੇ
ਕੁੱਤੇ ਨੇ ਦੰਦੀ ਕਿੱਥੇ ਵੱਢੀ? ਇੱਥੇ ਕਿਤੇ ਪਿੱਛੋਂ ਫੜਿਆ, ਪਿੰਨੀ ਤੇ
ਆਹ ਓਹੋ, ਆ ਵੀ ਕਿੱਡਾ ਵੱਡਾ ਟੱਕ ਲਵਾਈ ਫਿਰਦੀ ਆਂ ਤੂੰ।
ਆਹ ਦਰਾਣੀ ਦੇ ਮੈਨੂੰ ਕੁੱਟਿਆ ਜੀ, ਮੈਨੂੰ ਕੋਠੀ ਵਿੱਚ ਬਨੂੜ ਸ਼ਹਿਰ ਬਹੁਤ ਬੁਰੀ ਤਰ੍ਹਾਂ ਕੁੱਟਿਆ ਜੀ ਮੈंने।
ਦੰਦੀ ਕਿੱਥੇ ਵੱਢੀ? ਆਹ
ਦੋ ਮਿੰਟ। ਆਹ ਦੰਦੀ ਵੱਡੀ ਆ ਜੀ, ਆਹ ਵੱਡੀ ਆ। ਨਹੀਂ ਜਾ ਰਹੇ।
ਦੇਖੋ, ਸੜਕਾਂ ਤੇ ਫਿਰਦੀ ਦੇ ਵਿਚਾਰੀ ਦੇ
ਆ ਆ ਮੇਰੀ ਦਰਾਣੀ ਨੇ, ਆ ਦਰਾਣੀ ਦੇ ਨੇ ਮੈਨੂੰ ਕੁੱਟਿਆ ਇੰਟਾਂ ਗੈਲ।
ਕੁੱਤਿਆਂ ਨੇ ਦੰਦ ਮਾਰੇ ਹੋਏ ਆ। ਕੋਈ ਨਾ, ਕੋਈ ਨਾ,
ਜਾਂ ਕੋਈ ਨੀ, ਕੋਈ ਨੀ।
ਕੋਈ ਨਾ।
ਜਿੰਦਰਾ ਹਸਪਤਾਲ ਨੇ ਪਰਚਾ ਨਹੀਂ ਮਿਲਿਆ, ਕਹਿੰਦੇ ਪਰਚਾ ਦਾ ਮੈਂ ਨਾ ਕੋਈ ਬਾਤ ਨਹੀਂ।
ਕੋਈ ਨਾ।
ਉਹਨੇ ਇੱਟਾਂ ਮਾਰੀ ਨੇ।
ਸੜਕਾਂ ਤੇ ਕੁੱਤਿਆਂ ਤੋਂ ਖਾਧੀ ਜਾ ਰਹੀ ਹੈ ਭੈਣ ਸੀਮਾ ਰਾਣੀ। ਤੇ ਇਹਨਾਂ ਸਾਰੇ ਵੀਰਾਂ ਦਾ ਬਹੁਤ ਧੰਨਵਾਦ ਆ ਜਿਹੜੇ ਵਿਚਾਰੇ ਪਿਛਲੇ ਘੰਟੇ ਡੇਢ ਘੰਟੇ ਤੋਂ ਸਾਨੂੰ ਉਡੀਕ ਰਹੇ ਖੜੇ ਤੇ ਸਾਨੂੰ ਫੋਨ ਕਰ ਰਹੇ ਖੜੇ। ਅਗਲਾ ਫਰਜ਼ ਤੁਸੀਂ ਵੀ ਪਛਾਣਿਓ, ਆਪਣਾ ਫਰਜ਼ ਨਿਭਾਇਓ, ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਸਾਡੀ ਆਵਾਜ਼ ਉੱਥੇ ਤੱਕ ਪਹੁੰਚ ਸਕੇ ਜਿੱਥੋਂ ਕੋਈ ਠੰਡੀ ਹਵਾ ਦਾ ਬੁੱਲਾ ਆਵੇ। Waheguru ਜੀ ਕਾ ਖਾਲਸਾ, waheguru ਜੀ।
ਡੱਬ ਵਾਲੀ ਮਾਂ ਜੀ ਮੈਂ ਗੰਜੀ ਹੋ ਗਈ ਸੀ ਜੀ ਬਿਲਕੁਲ। ਨੇ ਵਾਲ ਉਦੋਂ ਆਏ ਜੀ। ਭਾਈ ਮੇਰੇ ਗੁੱਸਾ ਹੋ ਰਿਹਾ ਕਿ ਭੈਣ ਤੇਰੇ ਵਾਲ ਕਿਉਂ ਕੱਟ ਗਏ? ਮੇਰੇ ਵਾਲ ਅਸਲੀ ਐਟੇ ਦਿੱਤੀਏ, ਮੈਂ ਗੰਜੀ ਕਰਤੀ ਜੀ ਜਦ ਮੇਰੇ
ਚਲੋ ਬਿਠਾਓ ਗੱਡੀ।
ਬਹਿ ਜਾ ਪੁੱਤ,
ਘਰ ਵਾਲਾ ਮਰੇ।
ਤਾਨੀਆਂ ਬੈਠੋ, ਜੋਤ
ਡੱਬ ਵਾਲੀ ਪਤਾ ਕਰ ਲਓ, ਸਾਲ ਤੱਕ ਆਈ ਹੈ ਜੀ।
ਬਹਿ ਜਾ ਪੁੱਤ।
ਬੈਠੋ ਭੈਣੇ, ਗੱਡੀ 'ਚ ਬੈਠੋ। ਹਾਂਜੀ, ਸਤਿ ਸ਼੍ਰੀ ਅਕਾਲ ਵੀ। ਇੱਕ ਹਾਂ ਠੀਕ ਹੈ,
ਮੈਂ ਸਰਜੀਤ ਠੀਕ ਹੋ ਗਿਆ ਜੀ ਮਾਰਕੀਟ ਕਮੇਟੀ ਦਾ।
ਮੇਰੀ ਬੇਟੀ ਚੜੇਗੀ ਪਹਿਲਾਂ, ਕੋਈ ਬੇਟੀ ਚੜੇਗੀ ਮੇਰੀ, ਮੇਰੀ ਬੇਟੀ ਚੜੇਗੀ ਪਹਿਲਾਂ, ਕੋਈ ਨਹੀਂ ਬੇਟੀ ਮੇਰੀ।
ਉਹ ਠੀਕ ਹੈ ਜੀ, ਠੀਕ ਆ। ਸੀਮਾ ਬਹਿ ਜਾ ਸੀਮਾ,
ਬੇਟੀ ਅੱਗੇ ਹੋਈ ਹੈ ਮੇਰੀ। ਮੇਰੇ ਲਈ ਮੇਰੀ ਬੇਟੀ ਬੈਠੀ, ਕੋਈ ਨਹੀਂ ਬੈਠੇਗਾ ਬਸ।
ਮੂਹਰਲੀ ਗੱਡੀ ਦੇ ਮੂਹਰਲੀ ਸੀਟ ਤੇ ਬਿਠਾ ਲਿਓ, ਉਲਟੀ ਅਲਟੀ ਨਾ ਆਵੇ ਇਹਨੂੰ।
ਚਲੋ ਬੇਟਾ।
ਤੁਸੀਂ ਪਿੱਛੇ ਬਹਿ ਜਾਓ ਬੱਚੇ।
ਸੀਮਾ ਰਾਣੀ।
ਬਹਿ ਜਾ ਪੁੱਤ, ਬਹਿ ਜਾ।
ਉਧਰਲੀ ਸੀਟ ਤੇ ਉਧਰ ਸੀਮਾ ਮੂਹਰੇ ਬਹਿ, ਸੀਮਾ ਮੂਹਰੇ।
ਮਿਲ ਲਓ।
ਹਾਂ ਜੀ, ਹਾਂ, ਮਿਲਿਓ ਜੀ, ਮਿਲਣਾ ਹੈ।
ਮਿਲਦੇ ਮਿਲਦੇ। ਸਤਿ ਸ਼੍ਰੀ ਅਕਾਲ ਬਾਈ।
ਮੈਂ ਦੇਖਿਆ ਸੀ ਨਾ ਟੀਵੀ ਨੂੰ।
ਠੀਕ ਹੈ ਬਾਈ, ਧੰਨਵਾਦ ਧੰਨਵਾਦ ਬਾਈ, ਧੰਨਵਾਦ।
ਟੀਵੀ ਜਾਂਦੇ ਹੀ ਰਹਿੰਦੇ ਆ।
ਵੀਰੇ ਨੂੰ ਕਹ ਚਾਈਲਡ ਲੌਕ ਲਾ।
ਹਾਂ, ਲਾ ਦਿੰਦਾ। ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ। ਉਹ ਚਾਈਲਡ ਲੌਕ ਲਾਤਾ।
ਕਾਫੀ ਦੇਰ ਤੋਂ ਅਸੀਂ ਗੱਲਾਂ 'ਚ ਲਾ ਕੇ ਰੱਖਿਆ। ਮੈਨੂੰ ਕਹਿੰਦੀ, ਬਾਪੂ, ਮੈਂ ਤੇਰੀ ਧੀ ਹਾਂ, ਮੈਂ ਕੋਈ ਗੱਲ ਨਹੀਂ।
ਚਲੋ ਸ਼ੁਕਰੀਆ ਬਾਈ, ਬਹੁਤ ਚੰਗਾ ਕੀਤਾ।
ਕਾਫੀ ਦੇਰ ਤੋਂ। ਆ
ਆ ਸਾਈਨ ਕਰ ਦਿਓ ਜੀ, ਚਾਰ ਅੱਖਰ ਲਿਖ ਕੇ।
ਲਿਓ ਕੱਪ।
ਠੀਕ, ਕੀ ਕਹਿਣਾ? ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੋਰੋ ਜੀ। ਬੋਲੇ ਸੋ ਨਿਹਾਲ। ਨਾ ਬਾਈ ਨਾ, ਸਤਿ ਸ਼੍ਰੀ ਅਕਾਲ।